ਅਸੀਂ ਸੈਕੰਡ ਐਡੀਸ਼ਨ ਲੈ ਕੇ ਆ ਰਹੇ ਹਾਂ ਪਟਿਆਲਾ ਵਾਸੀਆਂ ਲਈ ਤੇ ਅਸੀਂ ਉਮੀਦ ਕਰਦੇ ਹਾਂ ਕਿ ਇਸ ਵਾਰੀ ਹੋਰ ਥਾਵਾਂ ਤੋਂ ਵੀ ਲੋਕ ਜ਼ਰੂਰ ਆਣਗੇ। ਜਿਹੜਾ ਸਾਡਾ ਗੁਲਦਾਉਦੀ ਐਂਡ ਫਲਾਵਰ ਸ਼ੋਅ, ਜਿਹੜਾ ਆਪਣਾ ਗੁਆਵਾ ਸ਼ੋਅ ਹੈ, ਉਹਦਾ ਅਸੀਂ ਸੈਕੰਡ ਐਡੀਸ਼ਨ ਲੈ ਕੇ ਆ ਰਹੇ ਹਾਂ ਤੇ ਸਾਰਿਆਂ ਨੂੰ ਮੈਂ ਖੁੱਲ੍ਹਾ ਸੱਦਾ ਦਿੰਦੀ ਹਾਂ ਕਿ ਜ਼ਰੂਰ ਆਓ। 15 ਅਤੇ 16 ਦਸੰਬਰ ਨੂੰ ਇਹ 2 ਦਿਨ ਇਹ ਮੇਲਾ ਲੱਗੇਗਾ ਤੇ ਇਹਦੇ ਵਿੱਚ ਜਿਹੜੀ ਗੁਆਵਾ ਦੀ ਵੈਰਾਈਟੀਜ਼ ਹੈਗੀਆਂ, ਜਿੱਦਾਂ ਲਾਸਟ ਟਾਈਮ ਵੀ ਅਸੀਂ ਕੀਤੀਆਂ ਸੀਗੀਆਂ ਗੁਆਵਾ ਦੀਆਂ ਵੈਰਾਈਟੀਜ਼, ਗੁਲਦਾਉਦੀ ਦੀਆਂ ਵੈਰਾਈਟੀਜ਼, ਉਹਨਾਂ ਦੇ ਵਿਚਕਾਰ ਪਾਰਟਿਸਿਪੇਸ਼ਨ ਤੇ ਕੰਪੀਟੀਸ਼ਨ ਹੋਣਗੇ। ਜਿਹੜਾ ਬੈਸਟ ਵੈਰਾਈਟੀ ਤੇ ਬੈਸਟ ਫਾਰਮੇਸ਼ਨ ਹੋਊਗਾ, ਉਹਨੂੰ ਵੀ ਸਰਟੀਫਿਕੇਟਸ ਮਿਲਣਗੇ। ਤੇ ਜਿਹੜੇ ਸਾਡੇ ਵਿਰਾਸਤੀ ਆਰਗੈਨਿਕ ਕਲਚਰ ਨੂੰ ਅਸੀਂ ਪ੍ਰਮੋਟ ਕਰ ਰਹੇ ਹਾਂ, ਆਰਗੈਨਿਕ ਖੇਤੀ ਜਿਹੜੇ ਕਿਸਾਨ ਵੀਰ ਤੇ ਭੈਣਾਂ ਕਰ ਰਹੀਆਂ ਨੇ, ਉਹਨਾਂ ਨੂੰ ਅਸੀਂ ਪ੍ਰਮੋਟ ਕਰਾਂਗੇ ਤੇ ਸੈਲਫ ਹੈਲਪ ਗਰੁੱਪਸ ਦੇ ਸਟਾਲਸ ਲੱਗਣਗੇ। ਤੇ ਸਾਰਿਆਂ ਨੂੰ ਮੈਂ ਇਨਵਾਈਟ ਕਰਦੀ ਹਾਂ ਕਿ ਜਿਹੜਾ ਸਾਡਾ ਪਟਿਆਲਾ ਹੈਰੀਟੇਜ ਫੈਸਟੀਵਲ ਦਾ ਫਰਸਟ ਇਵੈਂਟ ਹਮੇਸ਼ਾ ਜਿਹੜਾ ਲਾਸਟ ਈਅਰ ਤੋਂ ਹੋ ਰਿਹਾ ਹੈ, ਉਹਦੇ ਵਿੱਚ ਜ਼ਰੂਰ ਤੁਸੀਂ ਸ਼ਾਮਿਲ ਹੋਵੋ and we will see you at Baradari Garden.